ਆਪਾਂ ਅਕਸਰ ਹੀ ਇੱਕ ਗੱਲ ਸੁਣਦੇ ਹਾਂ ਕਿ ਪਿਆਰ ਅਤੇ ਜੰਗ ਦੇ ਵਿੱਚ ਸਭ ਕੁਝ ਜਾਇਜ਼ ਹੈ। ਜੰਗ ਵਿੱਚ ਤਾਂ ਜਾਇਜ਼ ਹੋ ਸਕਦਾ ਹੈ, ਪਰ ਪਿਆਰ ਦੇ ਵਿੱਚ ਕਿਸੇ ਦਾ ਕਤਲ ਕਰਨਾ ਤੇ ਖੂਨੀ ਖੇਡ ਖੇਡਣਾ ਕਿੱਥੇ ਤੱਕ ਜਾਇਜ਼ ਹੈ? ਇਸ ਦੀ ਇਜਾਜ਼ਤ ਪਿਆਰ ਨਹੀਂ ਦਿੰਦਾ। ਪਿਆਰ ਦਾ ਨਾਮ ਤਾਂ ਤਿਆਗ ਹੈ, ਪਿਆਰ ਦਾ ਨਾਮ ਤਾਂ ਸਬਰ ਹੈ। ਪਰ ਜੋ ਅੱਜ ਦੀ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਦੇ ਵਿੱਚ ਪਿਆਰ ਕਰਨ ਵਾਲੇ ਨੇ ਉਹ ਕੀਤਾ ਜਿਸ ਦੀ ਸ਼ਾਇਦ ਕਿਸੇ ਨੇ ਵੀ ਕਲਪਨਾ ਨਹੀਂ ਕੀਤੀ ਸੀ। ਤੇ ਆਖਰ ਜਦੋਂ ਫਿਰ ਇਹ ਸਾਰੀ ਘਟਨਾ ਲੋਕਾਂ ਦੇ ਸਾਹਮਣੇ ਆਉਂਦੀ ਹੈ ਤਾਂ ਲੋਕ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਪਿਆਰ ਕਰਨ ਵਾਲੇ ਐਦਾਂ ਕਿਵੇਂ ਕਰ ਸਕਦੇ ਆ, ਇੱਕ ਪ੍ਰੇਮੀ ਐਦਾਂ ਕਿਵੇਂ ਕਰ ਸਕਦਾ ਹੈ, ਇੱਕ ਪ੍ਰੇਮਿਕਾ ਐਦਾਂ ਕਿਵੇਂ ਕਰ ਸਕਦੀ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Punjab ਦੀ ਰਾਜਧਾਨੀ chandigarh, ਇੱਥੋਂ ਦਾ 17 ਸੈਕਟਰ, ਸੁੱਚਾ ਸਿੰਘ ਇੰਸਪੈਕਟਰ ਜੋ ਕਿ ਆਪਣੇ ਇੱਕ ਸਾਥੀ ਜਤਿੰਦਰ ਜੋ ਕਿ ਹੋਮਗਾਰਡ ਦਾ ਜਵਾਨ ਸੀ, ਉਸ ਦੇ ਨਾਲ ਆਪਣੀ ਜਿਪਸੀ ਤੇ 7 ਜੂਨ 2013 ਨੂੰ ਰਾਤ ਨੂੰ ਗਸ਼ਤ ਕਰ ਰਿਹਾ ਸੀ। ਤਾਂ ਉਸ ਨੂੰ ਇੱਕ ਜੋੜਾ ਦਿਖਾਈ ਦਿੰਦਾ ਹੈ ਕੁੜੀ ਮੁੰਡੇ ਦਾ, ਉਸ ਨੂੰ ਉਹ ਸ਼ੱਕੀ ਲੱਗਦੇ ਨੇ। ਤਾਂ ਹੁਣ ਸੁੱਚਾ ਸਿੰਘ ਆਪਣੀ ਜਿਪਸੀ ਉਹਨਾਂ ਦੇ ਕੋਲ ਜਾਂਦਾ ਹੈ ਤੇ ਉਹਨਾਂ ਦੇ ਨਾਲ ਗੱਲਬਾਤ ਕਰਦਾ ਹੈ, ਉਹਨਾਂ ਤੋਂ ਪੁੱਛਗਿੱਛ ਕਰਦਾ ਹੈ, ਪਰ ਉਹ ਕੋਈ ਵੀ ਸੰਤੋਸ਼ਜਨਕ ਉੱਤਰ ਦੇਣ ਦੇ ਵਿੱਚ ਸਫਲ ਨਹੀਂ ਹੁੰਦੇ। ਉਹ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਨੇ। ਤਾਂ ਸੁੱਚਾ ਸਿੰਘ ਨੂੰ ਉਹਨਾਂ ਤੇ ਸ਼ੱਕ ਹੁੰਦਾ ਹੈ ਕਿ ਜ਼ਰੂਰ ਕੁਝ ਗੜਬੜ ਹੈ। ਸੁੱਚਾ ਸਿੰਘ ਹੁਣ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਜਿਪਸੀ ਦੇ ਵਿੱਚ ਬੈਠੋ, ਤੁਹਾਨੂੰ 17 ਸੈਕਟਰ ਦੇ ਪੁਲਿਸ ਸਟੇਸ਼ਨ ਦੇ ਵਿੱਚ ਲੈ ਕੇ ਚੱਲੇ ਹਾਂ। ਉਹਨਾਂ ਨੂੰ ਜਦੋਂ ਹੀ ਜਿਪਸੀ ਦੇ ਵਿੱਚ ਬਿਠਾਇਆ ਜਾਂਦਾ ਹੈ ਤਾਂ ਕੁੜੀ ਮੁੰਡਾ ਦੋਨੋਂ, ਜਤਿੰਦਰ ਅਤੇ ਸੁੱਚਾ ਸਿੰਘ ਇੰਸਪੈਕਟਰ, ਦੋਨਾਂ ਉੱਤੇ ਤੇਜ਼ ਧਾਰ ਹਥਿਆਰ ਨਾਲ ਹਮਲਾ ਕਰ ਦਿੰਦੇ ਨੇ। ਸੁੱਚਾ ਸਿੰਘ ਨੂੰ ਗੰਭੀਰ ਰੂਪ ਨਾਲ ਜ਼ਖਮੀ ਕਰ ਦਿੱਤਾ ਜਾਂਦਾ ਹੈ ਤੇ ਜਤਿੰਦਰ ਦੇ ਉੱਤੇ ਵੀ ਚਾਕੂਆਂ ਦੇ ਨਾਲ ਵਾਰ ਕੀਤੇ ਜਾਂਦੇ ਨੇ। ਮੁੰਡਾ ਕੁੜੀ ਹੁਣ ਜਿਪਸੀ ਲੈ ਕੇ ਇੱਥੋਂ ਫਰਾਰ ਹੋ ਜਾਂਦੇ ਨੇ, ਸੁੱਚਾ ਸਿੰਘ ਅਤੇ ਜਤਿੰਦਰ ਸਿੰਘ ਨੂੰ ਇੱਥੇ ਤੜਫਦਿਆਂ ਨੂੰ ਛੱਡ ਕੇ। ਹੁਣ ਇਹ ਖਬਰ ਅੱਗ ਦੇ ਵਾਂਗ ਵਾਇਰਲ ਹੋ ਜਾਂਦੀ ਹੈ। chandigarh ਦੇ ਵਿੱਚ ਸਭ ਨੂੰ ਪਤਾ ਲੱਗ ਜਾਂਦਾ ਕਿ ਇਹ ਕਾਂਡ ਹੋ ਗਿਆ। ਹੁਣ ਜੋ ਕੁੜੀ ਮੁੰਡਾ ਸੀ ਉਹ ਜਿਪਸੀ ਲੈ ਜਾਂਦੇ ਨੇ ਤੇ ਇੱਥੋਂ ਫਰਾਰ ਹੋ ਜਾਂਦੇ ਨੇ।
ਦਰਅਸਲ ਇਹ ਜੋ ਕਹਾਣੀ ਸੀ, ਇਸ ਕਹਾਣੀ ਦੇ ਪਿੱਛੇ ਬਹੁਤ ਕੁਝ ਛੁਪਿਆ ਹੋਇਆ ਸੀ। ਇਹ ਮੁੰਡਾ ਕੁੜੀ ਕੌਣ ਸੀ ਤੇ ਇਹਨਾਂ ਨੇ ਇਹਨਾਂ ਪੁਲਿਸ ਮੁਲਾਜ਼ਮਾਂ ਦੇ ਉੱਤੇ ਹਮਲਾ ਕਿਉਂ ਕੀਤਾ, ਇਹ ਸਾਰੀ ਕਹਾਣੀ ਜਦੋਂ ਤੁਸੀਂ ਜਾਣੋਗੇ ਤਾਂ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਗੱਲ ਹੈ ਫਰਵਰੀ 2013 ਦੀ। ਇੱਕ ਕੁੜੀ ਜਿਸ ਦਾ ਨਾਂ ਸਰੀਤਾ ਸੀ। ਸਰੀਤਾ ਆਪਣੇ ਪਿੰਡ ਦੇ ਹੀ ਬਸੰਤ ਉਰਫ ਬੰਟੀ ਦੇ ਨਾਲ ਪਿਆਰ ਕਰਨ ਲੱਗਦੀ ਹੈ। ਦੋਨਾਂ ਦਾ ਆਪਸ ਵਿੱਚ ਪ੍ਰੇਮ ਹੋ ਜਾਂਦਾ ਹੈ ਤੇ ਦੋਨੋਂ ਇੱਕ ਦੂਜੇ ਨਾਲ ਵਿਆਹ ਕਰਵਾਉਣਾ ਚਾਹੁੰਦੇ ਸੀ, ਪਰ ਉੱਥੇ ਖਾਪ ਪੰਚਾਇਤ ਕਾਰਨ ਤੇ ਪਿੰਡ ਦੇ ਲੋਕਾਂ ਦੇ ਕਾਰਨ ਇਹ ਗੱਲ ਸੰਭਵ ਨਹੀਂ ਸੀ ਤੇ ਘਰ ਦੇ ਵੀ ਇਸ ਗੱਲ ਨੂੰ ਇਜਾਜ਼ਤ ਨਹੀਂ ਦਿੰਦੇ ਸੀ ਕਿ ਇਹਨਾਂ ਦਾ ਵਿਆਹ ਕੀਤਾ ਜਾਵੇ। ਹੁਣ ਬੰਟੀ ਤੇ ਸਰੀਤਾ ਸੋਚਦੇ ਆ ਕਿ ਇੱਥੇ ਆਪਣਾ ਵਿਆਹ ਨਹੀਂ ਹੋ ਸਕਦਾ। ਜੋ ਬੰਟੀ ਸੀ ਉਹ chandigarh ਦੇ ਵਿੱਚ ਕਾਂਸਟੇਬਲ ਸੀ, ਯਾਨੀ ਪੁਲਿਸ ਦੇ ਵਿੱਚ ਸੀ। ਉਹ ਸੋਚਦਾ ਕਿ ਆਪਾਂ chandigarh ਜਾਂਦੇ ਹਾਂ, ਉੱਥੇ ਜਾ ਕੇ ਵਿਆਹ ਕਰਵਾ ਲਵਾਂਗੇ, ਆਪਾਂ ਨੂੰ ਕੋਈ ਵੀ ਰੋਕਣ ਟੋਕਣ ਵਾਲਾ ਨਹੀਂ ਹੋਵੇਗਾ। ਬੰਟੀ ਅਤੇ ਸਰੀਤਾ ਦੋਨੋਂ ਘਰੋਂ ਭੱਜ ਜਾਂਦੇ ਨੇ, chandigarh ਚਲੇ ਜਾਂਦੇ ਨੇ। chandigarh ਜਾ ਕੇ ਦੋਨੋਂ ਵਿਆਹ ਕਰਵਾ ਲੈਂਦੇ ਨੇ। ਪਰ ਇੱਧਰ ਪੰਚਾਇਤ ਵਾਲੇ, ਪਿੰਡ ਵਾਲੇ ਤੇ ਪਰਿਵਾਰ ਵਾਲੇ ਇਹ ਨਹੀਂ ਚਾਹੁੰਦੇ ਸੀ, ਇਹ ਬਰਦਾਸ਼ਤ ਨਹੀਂ ਕਰ ਸਕਦੇ ਸੀ ਕਿ ਇਹਨਾਂ ਦੋਨਾਂ ਦਾ ਵਿਆਹ ਹੋ ਜਾਵੇ। ਤਾਂ ਹੁਣ ਇਹ ਸਾਰੇ ਇਹਨਾਂ ਦੀ ਤਲਾਸ਼ ਕਰਦੇ ਨੇ। ਆਖਰ ਬੰਟੀ ਅਤੇ ਸਰੀਤਾ ਦੋਨੋਂ ਹੀ ਇਹਨਾਂ ਦੇ ਹੱਥ ਲੱਗ ਜਾਂਦੇ ਆ। ਇਹਨਾਂ ਨੂੰ ਪਿੰਡ ਲਿਆਂਦਾ ਜਾਂਦਾ ਹੈ ਤੇ ਇਹਨਾਂ ਦਾ ਜੋ ਵਿਆਹ ਸੀ ਉਹ ਤੁੜਵਾ ਦਿੱਤਾ ਜਾਂਦਾ ਹੈ। ਪਰ ਜੋ ਸਰਿਤਾ ਅਤੇ ਬਸੰਤ ਉਰਫ ਬੰਟੀ ਸੀ, ਉਹਨਾਂ ਦੇ ਮਨਾਂ ਦੇ ਵਿੱਚ ਜੋ ਪਿਆਰ ਸੀ ਉਹ ਉਦਾਂ ਹੀ ਸੀ। ਹੁਣ ਸਰਿਤਾ ਦੇ ਵਿਆਹ ਦੀਆਂ ਤਿਆਰੀਆਂ ਕੀਤੀਆਂ ਜਾਂਦੀਆਂ, ਮੁੰਡਾ ਦੇਖਿਆ ਜਾਂਦਾ ਹੈ ਕਿ ਇਸ ਦਾ ਵਿਆਹ ਕਿਤੇ ਕਰ ਦੇਵੋ ਤਾਂ ਸਾਰੀ ਗੱਲ ਦਬ ਜਾਵੇਗੀ। ਤਾਂ ਹੁਣ ਸਰਿਤਾ ਦੇ ਲਈ ਮੁੰਡਾ ਦੇਖਿਆ ਜਾਂਦਾ ਹੈ ਸੰਦੀਪ ਨਾਂ ਦਾ, ਜੋ ਕਿ ਸੋਨੀਪਤ ਦੇ ਦੇਪਾਲ ਪਿੰਡ ਦੇ ਵਿੱਚ ਰਹਿੰਦਾ ਸੀ। ਇਸ ਦੇ ਨਾਲ ਇਸ ਦਾ ਵਿਆਹ ਪੱਕਾ ਕਰ ਦਿੱਤਾ ਜਾਂਦਾ ਹੈ। 15 ਅਪ੍ਰੈਲ 2013 ਨੂੰ ਸੰਦੀਪ ਅਤੇ ਸਰਿਤਾ ਦਾ ਵਿਆਹ ਹੋ ਜਾਂਦਾ ਹੈ। ਹੁਣ 18 ਅਪ੍ਰੈਲ 2013 ਆ ਜਾਂਦਾ ਹੈ ਤੇ ਇੱਕ ਗੱਡੀ ਇਹਨਾਂ ਦੇ ਗੇਟ ਦੇ ਅੱਗੇ ਰੁਕਦੀ ਹੈ ਜੋ ਕਿ chandigarh ਨੰਬਰ ਦੀ ਸੀ, ਤੇ ਉਸ ਦੇ ਵਿੱਚੋਂ ਇੱਕ ਮੁੰਡਾ ਨਿਕਲਦਾ ਹੈ ਜਿਸ ਦੇ ਹੱਥ ਦੇ ਵਿੱਚ SLR ਸੀ ਤੇ ਉਹ ਘਰ ਦੇ ਵਿੱਚ ਦਾਖਲ ਹੁੰਦਾ ਹੈ ਤੇ ਸਰਿਤਾ ਨੂੰ ਆਵਾਜ਼ਾਂ ਮਾਰਦਾ, ਜਾਣੀ ਉਹ ਸੰਦੀਪ ਦੇ ਘਰ ਦੇ ਵਿੱਚ ਆ ਜਾਂਦਾ ਜਿੱਥੇ ਵਿਆਹ ਹੋਇਆ ਸੀ। ਆਵਾਜ਼ਾਂ ਮਾਰਦਾ, ਪਰ ਉਸ ਤੋਂ ਪਹਿਲਾਂ ਉਸ ਦੇ ਅੱਗੇ ਸੰਦੀਪ ਆਉਂਦਾ ਤਾਂ ਉਹ ਸੰਦੀਪ ਦੇ ਗੋਲੀਆਂ ਮਾਰ ਦਿੰਦਾ। ਫਿਰ ਉਸ ਤੋਂ ਬਾਅਦ ਸੰਦੀਪ ਦੀ ਮਾਂ ਰੋਸ਼ਨੀ ਅੱਗੇ ਆ ਜਾਂਦੀ ਹੈ ਤਾਂ ਉਹ ਉਸ ਦੇ ਵੀ ਗੋਲੀਆਂ ਮਾਰ ਦਿੰਦਾ ਹੈ, ਤੇ ਸੰਦੀਪ ਦੀ ਭੂਆ ਵੀ ਜਦੋਂ ਅੱਗੇ ਆਉਣ ਲੱਗਦੀ ਹੈ ਤਾਂ ਉਸ ਦੇ ਵੀ ਗੋਲੀਆਂ ਮਾਰ ਦਿੰਦਾ ਹੈ। ਤੇ ਹੁਣ ਉਹ ਸਰਿਤਾ ਨੂੰ ਲੈ ਕੇ ਇੱਥੋਂ ਫਰਾਰ ਹੋ ਜਾਂਦਾ ਹੈ ਤੇ ਸਭ ਨੂੰ ਇਹ ਹੋ ਜਾਂਦਾ ਹੈ ਕਿ ਸਰਿਤਾ ਨੂੰ ਕਿਸੇ ਨੇ ਕਿਡਨੈਪ ਕਰ ਲਿਆ।
ਹੁਣ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਮੌਕੇ ਤੇ ਪੁਲਿਸ ਆਉਂਦੀ ਹੈ, ਤਫਤੀਸ਼ ਕਰਦੀ ਹੈ, ਜਾਂਚ ਕਰਦੀ ਹੈ ਅਤੇ ਜੋ ਸਰਿਤਾ ਹੁੰਦੀ ਹੈ ਉਸ ਦੇ ਪੇਕਿਆਂ ਨਾਲ ਵੀ ਗੱਲਬਾਤ ਕੀਤੀ ਜਾਂਦੀ ਹੈ। ਸਹੁਰਿਆਂ ਤੋਂ ਵੀ ਸਰਿਤਾ ਦੇ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਪੇਕਿਆਂ ਤੋਂ ਵੀ ਪੁੱਛਗਿੱਛ ਕੀਤੀ ਜਾਂਦੀ ਹੈ। ਜਦੋਂ ਪੇਕਿਆਂ ਦੇ ਨਾਲ ਗੱਲ ਕੀਤੀ ਜਾਂਦੀ ਹੈ ਤਾਂ ਪੇਕਿਆਂ ਤੋਂ ਪਤਾ ਲੱਗਦਾ ਹੈ ਕਿ ਜੋ ਸਰਿਤਾ ਸੀ ਉਸ ਦਾ ਬਸੰਤ ਸਿੰਘ ਉਰਫ ਬੰਟੀ ਦੇ ਨਾਲ ਪਿਆਰ ਸੀ ਤੇ ਹੋਵੇ ਨਾ ਹੋਵੇ ਬੰਟੀ ਹੀ ਸਰਿਤਾ ਨੂੰ ਇੱਥੋਂ ਲੈ ਕੇ ਗਿਆ। ਤਾਂ ਹੁਣ ਜਦੋਂ ਪੁਲਿਸ ਜਾਂਚ ਕਰਦੀ ਹੈ ਤਾਂ ਪੁਲਿਸ ਨੂੰ ਪਤਾ ਲੱਗਦਾ ਕਿ ਗੱਲ ਸਹੀ ਹੈ, ਬੰਟੀ ਹੀ ਸਰਿਤਾ ਨੂੰ ਉਸ ਦੇ ਸਹੁਰੇ ਘਰੋਂ ਲੈ ਕੇ ਗਿਆ ਤੇ ਉਸ ਨੇ ਹੀ ਸੰਦੀਪ ਅਤੇ ਉਸ ਦੀ ਮਾਂ ਅਤੇ ਉਸ ਦੀ ਭੂਆ ਦੇ ਗੋਲੀਆਂ ਮਾਰੀਆਂ ਨੇ। ਇਹਨਾਂ ਨੂੰ ਪੁਲਿਸ ਹਸਪਤਾਲ ਦੇ ਵਿੱਚ ਭਰਤੀ ਕਰਾਉਂਦੀ ਹੈ, ਸੰਦੀਪ ਨੂੰ, ਉਸ ਦੀ ਮਾਂ ਨੂੰ ਤੇ ਭੂਆ ਨੂੰ। ਪਰ ਜੋ ਸੰਦੀਪ ਅਤੇ ਉਸ ਦੀ ਮਾਂ ਹੁੰਦੀ ਹੈ ਰੋਸ਼ਨੀ, ਦੋਨਾਂ ਦੀ ਮੌਤ ਹੋ ਜਾਂਦੀ ਹੈ, ਭੂਆ ਬਚ ਜਾਂਦੀ ਹੈ ਤੇ ਹੁਣ ਬੰਟੀ ਸੀ ਉਸ ਉੱਪਰ ਕਤਲ ਦਾ ਮਾਮਲਾ ਦਰਜ ਕਰ ਲਿੱਤਾ ਜਾਂਦਾ ਹੈ ਤੇ ਇਸ ਨੂੰ ਡਿਸਮਿਸ ਵੀ ਕੀਤਾ ਜਾਂਦਾ ਹੈ, ਇਸ ਨੂੰ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਜਾਂਦਾ ਹੈ। ਹੁਣ ਪੁਲਿਸ ਇਹਨਾਂ ਦੀ ਤਲਾਸ਼ ਕਰਦੀ ਹੈ। 7 ਜੂਨ 2013 ਨੂੰ ਸੁੱਚਾ ਸਿੰਘ ਅਤੇ ਉਸ ਦਾ ਸਾਥੀ ਹੋਮਗਾਰਡ ਵਾਲਾ ਜਤਿੰਦਰ ਜਦੋਂ ਗਸ਼ਤ ਕਰਦੇ ਹੁੰਦੇ ਨੇ ਤਾਂ ਇਹ ਦੋਨੋਂ ਹੀ chandigarh ਉਸ ਨੂੰ ਮਿਲਦੇ ਨੇ ਰਾਤ ਨੂੰ। ਤਾਂ ਸੁੱਚਾ ਸਿੰਘ ਨੂੰ ਇਹਨਾਂ ਉੱਤੇ ਕੁਝ ਸ਼ੱਕ ਹੁੰਦਾ ਤੇ ਸ਼ੱਕ ਹੋਣ ਤੋਂ ਬਾਅਦ ਉਹ ਇਹਨਾਂ ਤੋਂ ਪੁੱਛਗਿੱਛ ਕਰਦਾ ਤੇ ਉਹ ਇਹਨਾਂ ਤੇ ਹਮਲਾ ਕਰ ਦਿੰਦੇ। ਸੁੱਚਾ ਸਿੰਘ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਜਾਂਦਾ, ਪਰ ਸੁੱਚਾ ਸਿੰਘ ਜ਼ਖਮਾਂ ਦੀ ਤਾਬ ਨਾ ਝੱਲਦਾ ਹੋਇਆ ਜ਼ਿੰਦਗੀ ਦੀ ਲੜਾਈ ਹਾਰ ਜਾਂਦਾ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ। ਇਹ ਗੱਲ ਸੀ 7 ਜੂਨ 2013 ਦੀ। ਪਰ ਬੰਟੀ ਨੇ ਕਤਲ ਕੀਤਾ ਸੀ ਸੰਦੀਪ ਅਤੇ ਉਸ ਦੀ ਮਾਂ ਰੌਸ਼ਨੀ ਦਾ, ਉਹ ਕੀਤਾ ਸੀ 18 ਅਪ੍ਰੈਲ 2013 ਨੂੰ। ਲਗਭਗ 2 ਮਹੀਨੇ ਹੋ ਗਏ ਸੀ, ਪੁਲਿਸ ਇਹਨਾਂ ਨੂੰ ਫੜ ਨਹੀਂ ਸਕੀ ਸੀ। ਉਸ ਦਾ ਹੀ ਨਤੀਜਾ ਇਹ ਨਿਕਲਿਆ ਕਿ 7 ਜੂਨ 2013 ਨੂੰ ਰਾਤ ਨੂੰ ਇਹਨਾਂ ਨੇ ਸੁੱਚਾ ਸਿੰਘ ਇੰਸਪੈਕਟਰ ਦਾ ਵੀ ਕਤਲ ਕਰ ਦਿੱਤਾ ਤੇ ਉਸ ਦੀ ਜੋ ਜਿਪਸੀ ਸੀ ਉਹ ਲੈ ਕੇ ਫਰਾਰ ਹੋ ਜਾਂਦੇ ਆ। ਉਸ ਤੋਂ ਬਾਅਦ ਜਿਪਸੀ ਨੂੰ ਇੱਕ ਥਾਂ ਤੇ ਇਹ ਖੜਾ ਦਿੰਦੇ ਨੇ ਤੇ ਅੱਗੇ ਉੱਥੋਂ ਭੱਜ ਜਾਂਦੇ ਨੇ। ਪੁਲਿਸ ਇਹਨਾਂ ਦੇ ਪਿੱਛੇ ਲੱਗੀ ਹੋਈ ਸੀ ਕਿਉਂਕਿ ਹੁਣ ਪੁਲਿਸ ਦਾ ਮੁਲਾਜ਼ਮ ਇਹਨਾਂ ਨੇ ਮਾਰ ਦਿੱਤਾ ਸੀ। ਪੁਲਿਸ ਦੇ ਨੱਕ ਦਾ ਸਵਾਲ ਬਣ ਚੁੱਕਿਆ ਸੀ ਕਿ ਇਹਨਾਂ ਨੂੰ ਕਿਸੇ ਵੀ ਢੰਗ ਨਾਲ ਕਿਤੋਂ ਵੀ ਗ੍ਰਿਫਤਾਰ ਕਰਨਾ ਹੈ। ਤਾਂ ਹੁਣ ਪੁਲਿਸ ਛਾਪੇਮਾਰੀ ਕਰਦੀ ਹੈ, ਇਹਨਾਂ ਦੀ ਭਾਲ ਕਰਦੀ ਹੈ, ਤਲਾਸ਼ ਕੀਤੀ ਜਾਂਦੀ ਹੈ। ਤਾਂ ਆਖਰ ਬੰਟੀ ਅਤੇ ਉਸ ਦੀ ਪ੍ਰੇਮਿਕਾ ਸਰਿਤਾ ਦੋਨੋਂ ਦਿੱਲੀ ਦੇ ਪਹਾੜਗੰਜ ਤੋਂ ਗ੍ਰਿਫਤਾਰ ਕਰ ਲਿੱਤੇ ਜਾਂਦੇ ਆ। ਤਰੀਕ ਹੁੰਦੀ ਹੈ 9 ਜੂਨ 2013।
ਹੁਣ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਤਾਂ ਇਹ ਦੱਸਦੇ ਨੇ ਕਿ ਸੰਦੀਪ ਅਤੇ ਉਸ ਦੀ ਮਾਂ ਰੌਸ਼ਨੀ ਦਾ ਕਤਲ ਕਰਕੇ ਇਹ ਸੋਨੀਪਤ ਤੋਂ ਬਾਅਦ ਫਰਾਰ ਹੋ ਜਾਂਦੇ ਨੇ, ਮੇਰਠ ਵਗੈਰਾ, ਸ਼ਿਮਲੇ ਵਗੈਰਾ ਘੁੰਮਦੇ ਫਿਰਦੇ ਰਹਿੰਦੇ ਨੇ। ਉਸ ਤੋਂ ਬਾਅਦ 7 ਜੂਨ ਨੂੰ ਇਹ chandigarh ਆ ਜਾਂਦੇ ਨੇ। chandigarh ਇਹਨਾਂ ਨੇ ਰਹਿਣਾ ਨਹੀਂ ਸੀ, ਇੱਥੋਂ ਇਹਨਾਂ ਨੇ ਦਿੱਲੀ ਜਾਣਾ ਸੀ, ਪਰ ਮਾੜੀ ਕਿਸਮਤ ਕਿ ਸੁੱਚਾ ਸਿੰਘ ਨੂੰ ਇਹ ਦੋਨੋਂ ਟੱਕਰ ਜਾਂਦੇ ਨੇ ਰਾਤ ਦੇ ਸਮੇਂ ਤੇ ਉਸ ਨੂੰ ਇਹਨਾਂ ਉੱਤੇ ਸ਼ੱਕ ਹੁੰਦਾ, ਉਹ ਇਹਨਾਂ ਤੋਂ ਪੁੱਛਗਿੱਛ ਕਰਦਾ। ਜਿਵੇਂ ਕਹਿੰਦੇ ਨੇ ਕਿ ਚੋਰ ਦੀ ਦਾੜ੍ਹੀ ਦੇ ਵਿੱਚ ਤਿਨਕਾ ਹੁੰਦਾ, ਇਹਨਾਂ ਨੂੰ ਲੱਗਦਾ ਕਿ ਅਸੀਂ ਫਸ ਜਾਵਾਂਗੇ। ਇਹ ਆਪਣੇ ਆਪ ਨੂੰ ਬਚਾਉਣ ਦੇ ਲਈ ਸੁੱਚਾ ਸਿੰਘ ਉੱਤੇ ਵਾਰ ਕਰ ਦਿੰਦੇ ਨੇ ਕਿ ਇਹ ਸਾਨੂੰ ਫੜ ਕੇ ਥਾਣੇ ਲੈ ਜਾਵੇਗਾ ਤੇ ਸਾਡੀ ਸੱਚਾਈ ਸਾਹਮਣੇ ਆ ਜਾਵੇਗੀ ਤੇ ਸਾਨੂੰ ਜੇਲ੍ਹ ਹੋ ਜਾਵੇਗੀ। ਉਸ ਦੇ ਡਰ ਤੋਂ ਹੀ ਇਹ ਸੁੱਚਾ ਸਿੰਘ ਅਤੇ ਉਸ ਦੇ ਸਾਥੀ ਜਤਿੰਦਰ ਦੇ ਉੱਤੇ ਤੇਜ਼ਧਾਰ ਹਥਿਆਰ ਨਾਲ ਹਮਲਾ ਕਰ ਦਿੰਦੇ ਆ, ਜਿਸ ਵਿੱਚ ਸੁੱਚਾ ਸਿੰਘ ਦੀ ਮੌਤ ਹੋ ਜਾਂਦੀ ਹੈ। ਹੁਣ ਪੁਲਿਸ ਇਹਨਾਂ ਨੂੰ ਗ੍ਰਿਫਤਾਰ ਕਰਦੀ ਹੈ, ਇਹਨਾਂ ਉੱਪਰ ਕੇਸ ਚੱਲਦਾ ਹੈ ਤੇ ਅਦਾਲਤ ਦੇ ਵੱਲੋਂ ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ Crime, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਦੋ ਪਿਆਰ ਕਰਨ ਵਾਲੇ ਇੰਨੇ ਖੁੰਖਾਰ ਹੋ ਜਾਂਦੇ ਨੇ ਕਿ ਉਹ ਤਿੰਨ ਜਾਣਿਆਂ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਨੇ। ਜਦ ਕਿ ਇਹ ਸੁਣਿਆ ਜਾਂਦਾ ਕਿ ਪਿਆਰ ਕਰਨ ਵਾਲਿਆਂ ਦੇ ਦਿਲ ਤਾਂ ਬਹੁਤ ਜ਼ਿਆਦਾ ਨਰਮ ਹੁੰਦੇ ਨੇ, ਉਹ ਤਾਂ ਬੜੇ ਭਾਵੁਕ ਹੁੰਦੇ ਨੇ। ਪਿਆਰ ਕਰਨ ਵਾਲੇ ਤਾਂ ਇੱਕ ਦੂਜੇ ਲਈ ਜਾਨ ਦੇ ਸਕਦੇ ਨੇ, ਪਿਆਰ ਕਰਨ ਵਾਲੇ ਤਾਂ ਜਾਨ ਦੇ ਸਕਦੇ ਆ, ਪਰ ਕਿਸੇ ਦੀ ਜਾਨ ਲੈ ਨਹੀਂ ਸਕਦੇ। ਪਰ ਅੱਜ ਦਾ ਜੋ ਦੌਰ ਹੈ ਉਹ ਬਿਲਕੁਲ ਉਲਟਾ ਹੈ, ਇੱਥੇ ਕੁਝ ਵੀ ਸੰਭਵ ਹੈ, ਜਿਵੇਂ ਇਸ ਕੇਸ ਦੇ ਵਿੱਚ ਹੋਇਆ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।